ਮਨਜੀਤ ਸਿੰਘ ਜੀ, ਅੱਜ ਕਿਉਂ ਧਰਨਾ ਦਿੱਤਾ ਜਾ ਰਿਹਾ ਇੱਥੇ NK ਸ਼ਰਮਾ ਦੇ ਦਫ਼ਤਰ ਦੇ ਅੱਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਦਿਨ ਪਹਿਲਾਂ NK ਸ਼ਰਮਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਅਤੇ ਬਾਕੀ ਸਿੰਘ ਸਾਹਿਬਾਨ ਦੇ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਮਿਆਰੋਂ ਡਿੱਗੀ ਹੋਈ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ, ਉਹ ਸਿੱਖਾਂ ਨੂੰ ਬਰਦਾਸ਼ਤ ਨਾ ਕਾਬਲੇ ਬਰਦਾਸ਼ਤ ਹੈ। ਸਿੱਖ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਨ। ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਜਥੇਬੰਦੀ ਹੈ। ਅਕਾਲ ਤਖਤ ਸਾਹਿਬ ਸਰਵਉੱਚ ਸਿੱਖਾਂ ਦੇ ਲਈ ਸਰਵਉੱਚ ਸੰਸਥਾਨ ਹੈ, ਜਿਸ ਦੇ ਉੱਤੇ ਬੈਠੇ ਜਥੇਦਾਰ ਸਾਹਿਬਾਨ ਜੋ ਸੁਪਰੀਮ ਕੋਰਟ ਦੇ ਨਾਲੋਂ ਵੀ ਸੁਪਰੀਮ ਹਨ ਸਿੱਖਾਂ ਦੇ ਲਈ। ਭਾਰਤੀ, ਮੈਂ ਫਿਰ ਕਹਾਂ ਕਿ ਭਾਰਤੀ ਨਿਆਂਪਾਲਿਕਾ ਦੀ ਸੁਪਰੀਮ ਕੋਰਟ ਦੇ ਨਾਲੋਂ ਵੀ ਸਿੱਖਾਂ ਦੇ ਲਈ ਅਕਾਲ ਤਖਤ ਮਹਾਨ ਹੈ ਅਤੇ ਅਕਾਲ ਤਖਤ ਸਾਹਿਬ ਦੀ ਦੇ ਜਥੇਦਾਰ ਸਾਹਿਬ ਦੀ ਜਾਂ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਖਿਲਾਫ ਇੱਕ ਗੈਰ ਸਿੱਖ, ਮੈਂ ਸ਼ਬਦ ਫੇਰ ਦੁਹਰਾ ਰਿਹਾ ਕਿ ਇੱਕ ਗੈਰ ਸਿੱਖ ਵਿਅਕਤੀ ਅਕਾਲ ਤਖਤ ਸਾਹਿਬ, ਜਿਸ ਨੂੰ ਅਕਾਲ ਤਖਤ ਸਾਹਿਬ ਦੀ ਮਰਿਆਦਾ ਨਹੀਂ ਪਤਾ, ਜਿਸ ਨੂੰ ਸਿੱਖਾਂ ਦੇ ਇਤਿਹਾਸ ਦਾ ਨਹੀਂ ਪਤਾ, ਜਿਸ ਨੂੰ ਕੁਝ ਵੀ ਨਹੀਂ ਪਤਾ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਉੱਤੇ ਮਤਲਬ ਭੱਦੀ ਸ਼ਬਦਾਵਲੀ ਵਰਤ ਰਿਹਾ, ਜਿਹੜੀ ਸਿੱਖਾਂ ਨੂੰ ਨਾ ਕਾਬਲੇ ਬਰਦਾਸ਼ਤ ਹੈ। ਅਤੇ All India Sikh Students Federation, ਮੈਂ All India Sikh Students Federation ਦਾ ਸਾਬਕਾ ਆਗੂ ਹਾਂ। ਅਸੀਂ ਫੈਡਰੇਸ਼ਨ ਦੇ ਮੋਢੀ ਜਥੇਦਾਰ, ਮੋਢੀ ਮੈਂਬਰ ਰਹੇ ਹਾਂ। ਇਸ ਕਰਕੇ All India Sikh Students Federation ਨੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਸਾਡੇ ਪ੍ਰਧਾਨ ਸ਼ਹੀਦ ਹੋਏ ਨੇ, ਭਾਰਤੀ ਸੈਨਾ ਨੇ ਦਾ ਮੁਕਾਬਲਾ ਕਰਦੇ ਅਕਾਲ ਤਖਤ ਦੀ ਅਸਮਤ ਦੇ ਲਈ ਸਾਡਾ ਪ੍ਰਧਾਨ ਸ਼ਹੀਦ ਹੋਇਆ, ਅਸੀਂ ਉਸ ਸ਼ਹੀਦ ਪ੍ਰਧਾਨ ਦੀ ਦੇ ਵਾਰਸ ਹਾਂ। ਅਕਾਲ ਤਖਤ ਸਾਹਿਬ ਦੀ ਬੇਹੁਰਮਤੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਲਈ ਅਸੀਂ ਵਰਤੇ ਜਾਣ ਵਾਲੀ ਸ਼ਬਦਾਵਲੀ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਅੱਜ ਅਸੀਂ ਸਿਰਫ ਇੱਕ ਸੁਨੇਹਾ ਦੇਣ ਆਏ ਹਾਂ NK ਸ਼ਰਮਾ ਨੂੰ ਕਿ NK ਸ਼ਰਮਾ ਸਿੱਖ ਕੌਮ ਦੇ ਕੋਲੋਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੋਂ ਫੌਰੀ ਤੌਰ ਤੇ ਮਾਫੀ ਮੰਗੇ ਅਤੇ ਆਪਣੇ ਕਹੇ ਹੋਏ ਸ਼ਬਦ ਵਾਪਸ ਲਵੇ। ਉਸਨੇ ਚਮਚਾਗਿਰੀ ਕਰਨੀ ਹੈ ਸੁਖਬੀਰ ਬਾਦਲ ਦੀ, ਅਕਾਲੀ ਦਲ ਦੀ ਚਮਚਾਗਿਰੀ ਕਰਨੀ ਹੈ, ਸੌ ਵਾਰੀ ਕਰੇ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂਗਾ। ਅਕਾਲੀ ਦਲ ਨੂੰ ਜਿਉਂਦੇ ਰੱਖੋ। ਅਕਾਲੀ ਦਲ ਨੂੰ ਅਸੀਂ ਨਹੀਂ ਮਾਰਿਆ, ਅਕਾਲੀ ਦਲ ਨੂੰ ਤੁਸੀਂ ਆਪ ਮਾਰਿਆ, ਅਕਾਲੀ ਦਲ ਨੂੰ ਅਕਾਲੀ ਦਲ ਦੀਆਂ ਪਾਲਿਸੀਆਂ ਨੇ ਮਾਰਿਆ। ਤੇ ਜੇਕਰ ਤੁਹਾਡੀ ਆਪਸੀ ਖਿੱਚੋਤਾਣ ਦੇ ਵਿੱਚ ਤੁਸੀਂ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਇਸ ਤਖਤ ਦੇ ਨਾਲ ਮੱਥਾ ਲਾਉਣ ਵਾਲਾ ਕੋਈ ਵੀ ਅੱਜ ਤੱਕ, ਚਾਹੇ ਉਹ ਕੋਈ ਵੀ ਹੋਵੇ, ਅਬਦਾਲੀ, ਅਦਾਲੀ ਜਾਂ ਮੱਸਾ ਰੰਗੜ, ਕਿਸੇ ਨੇ ਵੀ, ਜਿਹਨੇ ਵੀ ਅਕਾਲ ਤਖਤ ਦੇ ਨਾਲ ਮੱਥਾ ਲਾਇਆ, ਉਹਦਾ ਕੱਖ ਨਹੀਂ ਜੇ ਰਿਹਾ। ਅਸੀਂ ਅੱਜ ਇਹ ਸਿਰਫ NK ਸ਼ਰਮਾ ਨੂੰ ਇੰਨਾ ਦੱਸਣ ਆਏ ਆ ਕਿ ਅੱਜ ਅਸੀਂ ਸਿਰਫ ਤੇ ਸਿਰਫ ਸੁਨੇਹਾ ਦੇਣ ਆਏ ਆ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੇ ਜਾਂ ਜਨਤਕ ਤੌਰ ਤੇ ਸਿੱਖਾਂ ਦੇ ਕੋਲੋਂ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਕੋਲੋਂ ਮੁਆਫੀ ਮੰਗੇ, ਲਿਖਤੀ ਮੁਆਫੀਨਾਮਾ ਮੰਗੇ, ਨਹੀਂ ਤਾਂ ਤਿੰਨ ਦਿਨ ਦੇ ਬਾਅਦ ਅਸੀਂ ਇੱਕ ਬੜੇ ਵੱਡੇ ਰੂਪ ਦੇ ਵਿੱਚ ਇੱਥੇ ਇੱਕ ਜਨ ਸੈਲਾਬ ਖੜਾ ਕਰਾਂਗੇ, ਜਿਹੜਾ NK ਸ਼ਰਮਾ ਦਾ ਘਰੋਂ ਨਿਕਲਣਾ ਵੀ ਬੰਦ ਕਰ ਦਿਆਂਗੇ। ਅਸੀਂ ਅਸੀਂ ਅੱਜ ਸਿਰਫ ਤੇ ਸਿਰਫ ਉਹਨੂੰ ਚੇਤਾਵਨੀ ਦੇ ਵਜੋਂ ਇੱਥੇ ਮੁੱਠੀ ਭਰ ਸਿੰਘ ਇਹ ਸੁਨੇਹਾ ਦੇਣ ਲਈ ਪਹੁੰਚੇ ਆ ਇਹਨਾਂ ਨੂੰ ਕਿਤੇ ਸਾਡੀ ਇਸ, ਕਿਉਂਕਿ ਇਹ ਇਮੀਡੀਏਟ ਐਕਸ਼ਨ ਆ। ਦੋ ਦਿਨ ਪਹਿਲਾਂ ਉਹਨੇ ਇਹ ਰਾਤ ਨੂੰ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਤਾਂ ਫੌਰੀ ਤੌਰ ਤੇ ਅਸੀਂ ਉਸ ਨੂੰ ਚੇਤਾਵਨੀ ਦੇਣ ਲਈ ਪਹੁੰਚੇ ਹਾਂ ਕਿ ਆਹ ਸਾਡੇ ਸਲੋਗਨ ਨੇ, ਅਕਾਲ ਤਖਤ ਸਾਹਿਬ ਜਿਹੜਾ ਸਿੱਖ ਕੌਮ ਦੀ ਸ਼ਾਨ ਹੈ, ਅਕਾਲ ਤਖਤ ਸਾਹਿਬ ਮਹਾਨ ਹੈ, ਇਸ ਕਰਕੇ ਜਿਹੜਾ ਅਕਾਲ ਤਖਤ ਦੇ ਨਾਲ ਖਹੂਗਾ ਉਹਦਾ ਵਿਰੋਧ ਹੋਊਗਾ। ਅਸੀਂ ਹਰ ਪੱਧਰ ਦੇ ਉੱਤੇ ਇਸ ਦਾ ਵਿਰੋਧ ਕਰਾਂਗੇ ਅਤੇ ਭਾਵਨਾਵਾਂ ਨੂੰ ਜਿਹੜੀ ਇਹਨੇ ਠੇਸ ਪਹੁੰਚਾਈ ਆ ਸਿੱਖ ਹਿਰਦਿਆਂ ਨੂੰ, ਉਹਦੇ ਲਈ ਇਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਦਰਜ ਕਰਾਵਾਂਗੇ। ਅਸੀਂ ਜਦ ਤੱਕ ਇਹਦੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਵੀ ਦਰਜ ਕਰਵਾਇਆ ਜਾਊਗਾ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਜਿਹੜਾ ਇਹਦੇ ਤੇ ਚਾਰਜ ਲੱਗਣਗੇ ਉਹ ਲਵਾਵਾਂਗੇ ਜੇਕਰ ਇਸਨੇ ਮਾਫੀ ਨਾ ਮੰਗੀ। ਸੋ ਅੱਜ ਦਾ ਸਿਰਫ ਤੇ ਸਿਰਫ ਸਾਡਾ ਮੰਤਵ NK ਸ਼ਰਮਾ ਨੂੰ ਚੇਤਾਵਨੀ ਦੇਣਾ ਹੈ। ਅੱਜ ਇੱਥੇ ਜੀਰਕਪੁਰ ਦੇ ਵਿੱਚ ਇਹਦੇ ਦਫ਼ਤਰ ਦੇ ਬਾਹਰ ਆ ਕੇ ਖੜੇ ਹੋਏ ਆ ਤੇ NK ਸ਼ਰਮਾ ਦਫ਼ਤਰ ਬੰਦ ਕਰਕੇ ਇੱਥੋਂ ਚਲਾ ਗਿਆ, ਭੱਜ ਗਿਆ, ਦੌੜ ਗਿਆ, ਪਤਾ ਨਹੀਂ ਕਿੱਥੇ ਚਲ ਗਿਆ, ਪਰ ਕਿੰਨੀ ਦੇਰ ਭੱਜੂਗਾ? ਆਖਰਕਾਰ ਇਸ ਨੂੰ ਨਿਮਣਾ ਪਊਗਾ, ਕਿਉਂਕਿ ਅਕਾਲ ਤਖਤ ਦੇ ਉੱਤੇ ਵੱਡੇ ਵੱਡੇ ਨਿਮ ਗਏ ਨੇ, ਇਹ ਤਾਂ ਚੀਜ਼ ਹੀ ਕੋਈ ਨਹੀਂਗਾ।
NK ਸ਼ਰਮਾ ਤੋਂ ਪਹਿਲਾਂ ਵਿਰਸਾ ਸਿੰਘ
ਬਿਲਕੁਲ ਬਿਲਕੁਲ, ਉਹ ਇਹ ਜਿਹੜੇ ਜਿੰਨੇ ਵੀ ਨੇ, ਜਿੰਨੇ ਵੀ ਅਕਾਲੀ ਦਲ ਦੇ ਇਹ ਆਪਦੇ ਆਪ ਨੂੰ ਆਗੂ ਅਖਾਉਂਦੇ ਨੇ, ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਾਂ, ਉਹ ਤਾਂ All India Sikh Students Federation ਦਾ ਭਗੌੜਾ ਹੈ। ਉਹਨੇ ਫੈਡਰੇਸ਼ਨ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਭਾਈ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੋਚ ਨੂੰ ਉਸਨੇ ਪਿੱਠ ਵਿਖਾਈ ਹੈ ਤੇ ਪੰਥ ਦਾ ਦੋਖੀ ਹੈ, ਫੈਡਰੇਸ਼ਨ ਦਾ ਦੋਖੀ ਹੈ। ਅਸੀਂ ਉਸ ਤੇ ਉਹਦੇ ਬਾਰੇ ਵੀ ਕੋਈ ਕਰਾਂਗੇ ਗੱਲ, ਉਹਦੇ ਬਾਰੇ ਵੀ ਉਹਨੂੰ ਵੀ ਜ਼ਰੂਰ, ਉਹਨੂੰ ਵੀ ਉੱਥੇ ਪਹੁੰਚੇ ਨੇ ਸਿੰਘ, ਮੇਰਾ ਖਿਆਲ ਉਹਦਾ ਵੀ ਵਿਰੋਧ ਕਰ ਰਹੇ ਹੋਣਗੇ ਅੱਜ ਅੰਮ੍ਰਿਤਸਰ ਦੇ ਵਿੱਚ। ਮੇਰੇ ਖਿਆਲ ਮੁਤਾਬਕ ਸੁਨੇਹੇ ਲਾਏ ਗਏ ਨੇ ਸਾਰਿਆਂ ਨੂੰ ਕਿ ਇਹਨਾਂ ਦਾ ਵਿਰੋਧ ਕੀਤਾ ਜਾਵੇ ਅਤੇ ਇਹਨਾਂ ਦਾ ਵਿਰੋਧ ਜਦ ਤੱਕ ਇਹ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਮੰਗਦੇ ਉਨੀ ਦੇਰ ਇਹਨਾਂ ਨੂੰ, ਉਹਨੂੰ ਤਾਂ ਮੇਰਾ ਖਿਆਲ ਅਕਾਲ ਤਖਤ ਸਾਹਿਬ ਦੇ ਕੋਲੋਂ ਵੱਡਾ ਉਹਦੇ ਤੇ ਤਾਂ ਕਾਰਵਾਈ ਹੋਈ ਹੈ, ਅਕਾਲ ਤਖਤ ਤੋਂ ਭਗੌੜਾ ਹੋਇਆ ਉਹ, ਤੇ ਉਹਦੇ ਬਾਰੇ ਇਦੋਂ ਜਿਹੜਾ ਅਕਾਲ ਤਖਤ ਨੂੰ ਸਿੱਖੀ ਪਰੰਪਰਾਵਾਂ ਨੂੰ ਛੱਡ ਕੇ ਭਗੌੜਾ ਹੀ ਹੋ ਗਿਆ, ਉਹਦੇ ਬਾਰੇ ਕੋਈ ਕੀ ਕਰ ਸਕਦਾ ਗਾ।